ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤਾਂ ਭਾਈ ਅੱਜ ਹੈਗੀ ਹੈ ਤਰੀਕ 11 April, ਦਿਨ ਸ਼ੁੱਕਰਵਾਰ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਅੱਜ PSSSB ਦੇ ਦਫ਼ਤਰ ਦੇ ਮੂਹਰੇ ਇਕੱਠੇ ਹੋਣਾ ਸੀਗਾ ਸਾਰੇ ਸਟੂਡੈਂਟ ਨੇ, ਇੱਕ ਕਾਲ ਸੀਗੀ ਤੇ ਉਸ ਤੋਂ ਪਹਿਲਾਂ ਵੀ ਮੈਂ ਵੀਡੀਓ ਪਾਈ ਸੀਗੀ ਕਿ ਆਪਾਂ ਉੱਥੇ ਮਿਲਾਂਗੇ ਤੁਹਾਨੂੰ, ਤੇ ਟੈਲੀਗ੍ਰਾਮ ਤੇ ਵੀ ਮੈਸੇਜ ਸੀਗਾ, ਸਾਰੇ ਲਗਭਗ ਸਾਰੀ ਅਕੈਡਮੀ ਵਾਲਿਆਂ ਨੇ ਮੈਸੇਜ ਨੂੰ ਸ਼ੇਅਰ ਵੀ ਕਰਿਆ ਸੀਗਾ, ਹਨਾ। ਤਾਂ ਉਸ ਮੁੱਦੇ ਤੇ ਅੱਜ ਕੀ ਗੱਲ ਹੋਈ ਹੈ ਬੋਰਡ 'ਚ, ਕੀ ਕੁਛ ਆਪਾਂ ਨੂੰ ਮਤਲਬ ਕਿਹੋ ਜਿਹਾ ਰਿਸਪੌਂਸ ਮਿਲਿਆ, ਕਿਹੜੀ ਕਿਹੜੀ ਮੰਗਾਂ ਰੱਖੀਆਂ, ਉਹ ਸਾਰੀ ਮੈਂ ਤੁਹਾਡੇ ਨਾਲ ਡਿਸਕਸ ਕਰੂੰਗਾ ਬਾਈ, ਠੀਕ ਹੈ। ਛੋਟੀ ਜਿਹੀ ਇਹ ਵੀਡੀਓ ਹੋਏਗੀ ਤੇ ਇੱਕ ਬਹੁਤ ਵੱਡਾ ਮੈਸੇਜ ਤੁਹਾਡੇ ਲਈ ਹੈ, ਉਹ ਦੇਖ ਲਿਓ। ਨਵੀਂ ਭਰਤੀਆਂ ਬਾਰੇ ਵੀ ਜਾਣਕਾਰੀ ਹੈ, ਬੋਰਡ ਨੇ ਕਿਹੜੀ ਭਰਤੀ ਬਾਰੇ ਕੀ ਕਿਹਾ, ਉਹ ਸਾਰੀ ਗੱਲਾਂ ਹੈ। ਇੱਕ ਡੇਢ ਘੰਟਾ ਆਪਣੀ ਮੀਟਿੰਗ ਚੱਲੀ ਹੈ, ਉੱਥੇ ਹਰ ਇੱਕ ਗੱਲ ਦਾ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਰਿਪਲਾਈ ਕਰਿਆ, ਹਰ ਇੱਕ ਮੁੱਦੇ ਦੇ ਉੱਤੇ ਉਹਨਾਂ ਨੇ ਆਪਣਾ ਪੱਖ ਰੱਖਿਆ ਹੈ ਬੋਰਡ ਨੇ, ਠੀਕ ਹੈ। ਸਾਰੀ ਗੱਲਾਂ ਤੁਹਾਨੂੰ ਦੱਸੂੰਗਾ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਭਾਈ ਇਹਨਾਂ ਸਾਰੇ ਸਟੂਡੈਂਟਸ ਦਾ ਜਿਹੜੇ ਉੱਥੇ ਪਹੁੰਚੇ ਹੈ, ਕੋਈ ਫਾਜ਼ਿਲਕਾ, ਬਠਿੰਡਾ, ਅਬੋਹਰ, ਲੁਧਿਆਣਾ, ਮਤਲਬ ਜਿੱਥੋਂ ਜਿੱਥੋਂ ਵੀ ਸਟੂਡੈਂਟ ਆਏ ਆ ਦੂਰ ਦੂਰੋਂ, ਬਹੁਤ ਵਧੀਆ ਬਾਈ, ਉਹਨਾਂ ਦੀ ਸਪੋਰਟ ਦੇ ਲਈ ਬਹੁਤ ਬਹੁਤ ਧੰਨਵਾਦ ਸਾਰੇ ਸਟੂਡੈਂਟ ਜਿਹੜੇ ਪਹੁੰਚੇ ਆ। ਤੇ ਕੀ ਗੱਲਾਂ ਬਾਤਾਂ ਹੋਈ ਉਹ ਮੈਂ ਤੁਹਾਨੂੰ ਸਾਰੀ ਦੱਸੂੰਗਾ, ਪਰ ਸਭ ਤੋਂ ਪਹਿਲਾਂ ਇੱਕ ਬਹੁਤ ਇੰਪੋਰਟੈਂਟ ਗੱਲ ਤੁਸੀਂ ਸੁਣੋ ਕਿ ਪਿਛਲੇ 2-3 ਦਿਨ, ਹਾਂ 2 ਜਾਂ 3 ਦਿਨ ਹੀ ਹੋਏ ਆ ਜਦੋਂ ਮੈਨੂੰ ਮੈਸੇਜ ਆਇਆ ਮੇਰੇ ਪਰਸਨਲ ਨੰਬਰ ਦੇ ਉੱਤੇ। ਉਹ ਸੇਮ ਮੈਸੇਜ ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ 11 April ਨੂੰ ਇਕੱਠੇ ਹੋ ਰਹੇ ਆ, ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀਗਾ ਇੱਕ ਮੈਸੇਜ, ਠੀਕ ਹੈ ਜੀ। ਉਹ ਮੈਸੇਜ ਲਗਭਗ ਸਾਰਿਆਂ ਨੂੰ ਗਿਆ, ਸਾਡੇ ਟੈਲੀਗ੍ਰਾਮ ਚੈਨਲ ਤੇ ਆਇਆ, Pratap Academy ਦੇ ਨੰਬਰ ਤੇ ਆਇਆ, ਦੀਪ ਸਰ ਨੂੰ ਆਇਆ ਤੇ ਹੋਰ ਸਾਰੇ ਟੀਚਰ ਸਾਹਿਬਾਨ ਨੂੰ ਆਇਆ ਹੋਣਾ, ਤੇ ਪਿਛਲੇ ਪ੍ਰੋਟੈਸਟ ਦੇ ਵਿੱਚ ਜਿਹੜੇ ਹੋਰ ਸਟੂਡੈਂਟ ਮੂਹਰੇ ਸੀਗੇ ਉਹਨਾਂ ਨੂੰ ਵੀ ਪਹੁੰਚਿਆ। ਸਾਰਿਆਂ ਨੂੰ ਮੈਸੇਜ ਲਗਭਗ ਟੈਲੀਗ੍ਰਾਮ ਤੇ ਹੀ ਆਇਆ ਤੇ 2 ਨੰਬਰਾਂ ਤੋਂ ਆਇਆ, ਨੰਬਰ ਵੀ ਕੀ 2 ਅਕਾਊਂਟ ਤੋਂ ਆਇਆ। ਉਹ ਕੁੜੀਆਂ ਵਾਲੇ ਨਾਮ ਸੀਗੇ ਉਹਨਾਂ ਦੇ, ਨੰਬਰ ਉਹਨਾਂ ਨੇ ਹਾਈਡ ਕਰ ਰੱਖਿਆ ਸੀਗਾ, ਠੀਕ ਹੈ। ਹੁਣ ਉਹ ਪਤਾ ਨਹੀਂ ਕੁੜੀਆਂ ਹੀ ਸੀ ਜਾਂ ਕੌਣ ਸੀਗੇ ਭਾਈ। ਇਹ ਇੰਨੀ ਵੱਡੀ ਸ਼ਰਾਰਤ ਸੀਗੀ, ਸ਼ਰਾਰਤ ਬੋਲ ਦੋ ਜਾਂ ਸਾਜ਼ਿਸ਼ ਬੋਲ ਦੋ, ਕਿਉਂਕਿ ਉਹ 2 ਨੰਬਰ ਜਾਂ ਉਹ 2 ਅਕਾਊਂਟ ਐਟ ਪ੍ਰੈਜ਼ੈਂਟ ਹੈਗੇ ਨਹੀਂ, ਦੋਨੇ ਡਿਲੀਟ ਹੋ ਚੁੱਕੇ ਹੈ, ਮੈਸੇਜ ਵੀ ਡਿਲੀਟ ਹੋ ਚੁੱਕੇ ਹੈ, ਚੈਟ ਵੀ ਡਿਲੀਟ ਹੋ ਚੁੱਕੀ ਹੈ। ਉਹਨਾਂ ਨੇ 3 ਦਿਨ ਲਗਾਤਾਰ ਮੈਸੇਜ ਕਰੇ ਹੈ, ਸਰ ਵੀਡੀਓ ਬਣਾਓ, ਟੈਲੀਗ੍ਰਾਮ 'ਚ ਆਪਣੇ ਇਹ ਮੈਸੇਜ ਪਾਓ, ਸਾਰੇ ਟੀਚਰਸ ਨੂੰ ਆਏ ਹੈ, ਠੀਕ ਹੈ। ਜਿਹੜੇ ਆਪਣੇ ਲਿੰਕ 'ਚ ਟੀਚਰ ਹੈਗੇ ਆ ਉਹਨਾਂ ਤੋਂ ਪੁੱਛਿਆ ਆਪਾਂ ਨੇ, ਉਹਨਾਂ ਨੂੰ ਵੀ ਸੇਮ ਮੈਸੇਜ ਆਏ ਆ, ਠੀਕ ਹੈ। ਉਹਨਾਂ ਨੇ ਵੀ ਗਰੁੱਪਾਂ 'ਚ ਪਾਏ ਆ। ਇਹ ਸਾਜ਼ਿਸ਼ ਲਾ ਲਓ ਚਾਹੇ ਕੁਝ ਵੀ ਤੁਸੀਂ ਬੋਲ ਦੋ, ਸ਼ਰਾਰਤ ਲਾ ਲਓ, ਪਰ ਉਹਨਾਂ ਵਿੱਚੋਂ ਕੋਈ ਵੀ ਬੰਦਾ, ਇੱਕ ਵੀ ਬੰਦਾ ਅੱਜ ਮੌਕੇ ਤੇ ਨਹੀਂ ਸੀਗਾ, ਇੱਕ ਵੀ ਬੰਦਾ ਨਹੀਂ ਸੀਗਾ, ਇੱਕ ਵੀ ਬੰਦਾ। ਇਹ ਜਿੰਨੇ ਸਟੂਡੈਂਟ ਆਏ ਆ ਇਹਨਾਂ ਨੂੰ ਕਾਫੀ ਸਾਰੇ ਸਟੂਡੈਂਟ ਨੂੰ ਵੀ ਉਹਨਾਂ ਨੇ ਪਰਸਨਲ ਮੈਸੇਜ ਕਰੇ ਹੋਏ ਸੀ, ਇਹਨਾਂ ਨੇ ਵੀ ਜਦੋਂ ਉਹਨਾਂ ਨਾਲ ਚੈਟ ਕਰਨ ਦੀ ਕੋਸ਼ਿਸ਼ ਕਰੀ ਹੈ ਤਾਂ ਇਹ ਵੀ ਬਲੋਕ ਸੀਗੇ, ਉਹ ਚੈਟ ਡਿਲੀਟ ਸੀਗੀ। ਇਹਨਾਂ ਚੋਂ 90% ਸਟੂਡੈਂਟ ਸਾਡੀ ਵੀਡੀਓ ਦੇਖ ਕੇ ਪਹੁੰਚ ਗਏ ਵੀ ਚਲੋ Pratap Academy ਵਾਲੇ ਕਹਿ ਰਹੇ ਆ, ਸਰ ਕਹਿ ਰਹੇ ਆ ਵੀ ਆਪਾਂ ਚੱਲਦੇ ਆ। ਕੁਝ ਸਟੂਡੈਂਟ ਇੱਧਰੋਂ ਉੱਧਰੋਂ ਆਏ ਆ, ਪਰ ਉਹਨਾਂ ਚੋਂ ਕੋਈ ਇੱਕ ਬੰਦਾ ਨਹੀਂ ਜਿਹੜਾ ਇਸ ਮੂਵਮੈਂਟ ਨੂੰ ਲੀਡ ਕਰ ਰਿਹਾ ਸੀਗਾ ਜਾਂ ਜੋ ਵੀ ਸੀਗਾ, ਕੋਈ ਨਹੀਂ ਸੀਗਾ ਬਈ। ਤਾਂ ਇੱਥੇ ਗਲਤੀ ਸਾਡੀ ਵੀ ਹੈਗੀ ਹੈ ਤੇ ਉਹਨਾਂ ਸਾਰੇ ਟੀਚਰਸ ਦੀ ਵੀ ਗਲਤੀ ਹੈ ਜਿਹੜੇ ਗਰੁੱਪ ਚਲਾ ਰਹੇ ਹੈ ਤੇ ਜਿਨ੍ਹਾਂ ਨੇ ਗਰੁੱਪਾਂ 'ਚ ਪਾਇਆ ਉਹ ਮੈਸੇਜ, ਕਿਉਂਕਿ ਇਹ ਸਾਡੀ ਰਿਸਪੌਂਸਿਬਿਲਟੀ ਬਣਦੀ ਹੈ, ਟੀਚਰਾਂ ਦੀ ਵੀ ਰਿਸਪੌਂਸਿਬਿਲਟੀ ਬਣਦੀ ਸੀਗੀ ਕਿ ਉਹਨਾਂ ਨੂੰ ਮੈਸੇਜ ਆ ਰਿਹਾ ਐਟਲੀਸਟ ਉਹ ਪਤਾ ਤਾਂ ਕਰਨ ਕਿ ਮੈਸੇਜ ਆਇਆ ਕਿੱਥੋਂ ਹੈ।
ਵੈਰੀਫਾਈ ਤਾਂ ਕਰਨਾ ਬਣਦਾ ਸੀਗਾ ਬਾਈ। ਸਾਡੀ ਵੀ ਗਲਤੀ ਹੈ, ਆਪਾਂ ਮੰਨਦੇ ਹਾਂ ਕਿ ਜਿਹੜਾ ਮੈਸੇਜ ਆਇਆ ਆਪਾਂ ਨੇ ਇਹਨਾਂ ਨੂੰ ਇਹ ਨਹੀਂ ਉਲਟ ਕੇ ਪੁੱਛਿਆ ਭਾਈ ਤੁਸੀਂ ਕੌਣ ਹੋ ਤੇ ਕੌਣ ਇਸ ਮੂਵਮੈਂਟ ਨੂੰ ਜੋ ਹੈ ਲੀਡ ਕਰ ਰਿਹਾ ਹੈ, ਕੌਣ ਇਸ ਤੁਹਾਡੀ ਇਸ ਲਹਿਰ ਨੂੰ ਜੋ ਵੀ ਹੈ। ਸਾਨੂੰ ਮਾਈਂਡ 'ਚ ਇਹ ਸੀਗਾ ਕਿ ਸ਼ਾਇਦ ਇਹ ਨਾ ਸੋਚ ਲੈਣ ਕਿ ਜਦੋਂ ਆਪਾਂ ਇਹਨਾਂ ਨੂੰ ਕ੍ਰੋਸ ਕੁਐਸਚਨ ਕਰੀਏ, ਭਾਈ ਤੁਸੀਂ ਕੌਣ ਹੋ, ਕਿਉਂ ਇਕੱਠੇ ਕਰ ਰਹੇ ਹੋ, ਕੌਣ ਤੁਹਾਨੂੰ ਲੀਡ ਕਰ ਰਿਹਾ, ਕਿਹੜੀ ਅਕੈਡਮੀ ਨਾਲ ਤੁਸੀਂ ਜੁੜੇ ਹੋ। ਸਾਨੂੰ ਇਹ ਸੀਗਾ ਕਿ ਇਹ ਕਹਿਣਗੇ ਕਿ ਯਾਰ Pratap Academy ਵਾਲੇ ਚੌਧਰ ਦੇ ਭੁੱਖੇ ਆ, ਸ਼ਾਇਦ ਇਹ ਆਪ ਲੀਡ ਕਰਨਾ ਚਾਹੁੰਦੇ ਹੋਣ, ਤਾਂ ਕਰਕੇ ਇਹ ਨਹੀਂ ਪੁੱਛਿਆ। ਸਾਨੂੰ ਬਲਕਿ ਖੁਸ਼ੀ ਹੋਈ ਹੈ ਕਿ ਚਲੋ ਸਾਡੇ ਤੋਂ ਇਲਾਵਾ ਕੋਈ ਹੋਰ ਕੋਈ ਇਸ ਮੂਵਮੈਂਟ ਨੂੰ ਚਲਾ ਰਿਹਾ ਹੈ, ਵਧੀਆ ਹੈ, ਭਲਾ ਹੋਣਾ ਚਾਹੀਦਾ ਹੈ ਸਟੂਡੈਂਟਸ ਦਾ। ਤਾਂ ਆਪਾਂ ਨੇ ਵੀ ਬਿਨਾਂ ਵੈਰੀਫਾਈ ਕਰੇ ਇੱਕ ਕਹਿਤਾ ਵੀ ਹਾਂ ਚਲੋ ਆਪਾਂ ਪਹੁੰਚਾਂਗੇ। ਨਾਲੇ ਆਪਣੇ ਸਟੂਡੈਂਟ ਵਾਸਤੇ ਆਪਾਂ ਨੇ ਆਪਣੇ ਟੈਲੀਗ੍ਰਾਮ ਤੇ ਵੀ ਮੈਸੇਜ ਪਾਇਆ, ਆਪਣਾ ਜੋ ਹੈ ਵੀਡੀਓ ਵੀ ਬਣਾਤੀ YouTube ਤੇ, ਹੋਰ ਟੀਚਰਸ ਨੇ ਵੀ ਪਾਇਆ। ਪਰ ਗਲਤੀ ਹੈਗੀ ਹੈ ਵੀ ਉਹਨਾਂ ਟੀਚਰਸ ਦੀ ਵੀ ਗਲਤੀ ਹੈ, ਸਾਡੀ ਵੀ ਗਲਤੀ ਹੈ। ਤੇ ਜਿਨ੍ਹਾਂ ਬੰਦਿਆਂ ਨੇ ਇਹ ਕਰਿਆ, ਫਿਰ ਹਾਰ ਕੇ ਉਹਨਾਂ ਬਾਰੇ ਪੂਰੀ ਡਿਟੇਲ ਕੱਢੀ, ਫੋਨ ਨੰਬਰ ਪਰਸਨਲ ਉਹਨਾਂ ਦਾ ਮਿਲ ਗਿਆ, ਨਾਮ ਪਤਾ ਲੱਗੇ। ਮੈਂ ਬਸ ਇਹ ਪਬਲਿਕਲੀ ਨਾਮ ਲੈਣਾ ਨਹੀਂ ਚਾਹੁੰਦਾ, ਨਾ ਮੈਂ ਨੰਬਰ ਸ਼ੇਅਰ ਕਰਨਾ ਚਾਹੁੰਦਾ, ਪਰ ਭਾਈ ਜੇ ਤੁਹਾਡੇ 'ਚ ਦਮ ਨਹੀਂ ਹੁੰਦਾ ਨਾ ਤਾਂ ਅਜਿਹੇ ਪੰਗੇ ਨਹੀਂ ਲਈਦੇ ਹੁੰਦੇ, ਠੀਕ ਹੈ। ਇਹ ਤੁਹਾਨੂੰ ਸਲਾਹ ਸਮਝ ਲਓ, ਵਾਰਨਿੰਗ ਸਮਝ ਲਓ, ਠੀਕ ਹੈ। ਜੇ ਤੁਹਾਨੂੰ ਤੁਹਾਡੇ ਘਰ ਦੇ ਘਰੋਂ ਨਹੀਂ ਨਿਕਲਣ ਦਿੰਦੇ, ਠੀਕ ਹੈ, ਤੁਹਾਡੇ ਯਾਰ ਦੋਸਤ ਤੁਹਾਨੂੰ ਸਲਾਹ ਮਾੜੀ ਦਿੰਦੇ ਆ, ਜਾਂ ਤੁਸੀਂ ਕਿਸੇ ਦੇ ਚੱਕ 'ਚ ਕਿਸੇ ਅਕੈਡਮੀ ਵਾਲੇ ਦੇ ਕਹਿਣ ਤੇ ਇਹ ਗੱਲਾਂ ਕਰਦੇ ਹੋ, ਕੰਮ ਕਰਦੇ ਹੋ, ਸਟੂਡੈਂਟਸ ਨੂੰ ਤੰਗ ਕਰਦੇ ਹੋ, ਟੀਚਰਸ ਨੂੰ ਤੰਗ ਕਰਦੇ ਹੋ, ਤੁਹਾਡਾ ਭਲਾ ਨਹੀਂ ਹੋਣਾ, ਠੀਕ ਹੈ। ਤਾਂ ਸੁਧਰ ਜਾਓ, ਗੱਲ ਸਮਝੇ ਆ? ਅੱਗੇ ਤੋਂ ਅਜਿਹੀ ਕੋਈ ਸ਼ਰਾਰਤ, ਕੋਈ ਮਜ਼ਾਕ ਨਹੀਂ। ਤੁਸੀਂ ਜੋ ਵੀ ਕਰਿਆ ਚਲੋ ਉਹ ਗੱਲ ਵੱਖਰੀ ਹੈ, ਪਰ ਜਿੰਨੇ ਕੁ ਬੱਚੇ ਪਹੁੰਚੇ ਆ, ਖੈਰ ਇਹ ਦਮਦਾਰ ਬੰਦੇ ਸੀਗੇ ਸਾਰੇ ਦੇ ਸਾਰੇ ਭਾਈ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਖੜਨ ਵਾਲੇ ਬੱਚੇ ਆ। ਜਿੰਨੇ ਕੁ ਬੱਚੇ ਪਹੁੰਚੇ ਸੀ ਸਾਰਿਆਂ ਦੇ ਜੋ ਵੀ ਇਸ਼ੂ ਸੀਗੇ ਸਾਰੇ ਇਕੱਠੇ ਕਰਕੇ ਇੱਕ ਲੈਟਰ ਤੇ ਲਿਖੇ ਆ, ਸਿਰਫ ਇਹਨਾਂ ਦੇ ਹੀ ਲਿਖੇ ਆ ਭਾਈ। ਜਿਹੜੇ ਪਹੁੰਚੇ ਆ ਉਹਨਾਂ ਦੇ ਹੀ ਲਿਖਾਂਗੇ, ਜਿਹੜੇ ਪਹੁੰਚੇ ਨਹੀਂ, ਜਿਹੜੇ ਘਰੋਂ ਨਿਕਲੋਂ ਨਹੀਂ ਸਕਦੇ, ਉਹਨਾਂ ਦਾ ਕੀ ਇਸ਼ੂ ਲਿਖੀਏ, ਕੀ ਮੁੱਦਾ ਚੱਕੀਏ ਉਹਨਾਂ ਦਾ, ਠੀਕ ਹੈ। ਤਾਂ ਉਹ ਸਾਰਾ ਮੰਗ ਪੱਤਰ ਬਣਾਇਆ, ਸਾਰੀ ਗੱਲਾਂ ਲਿਖੀਆਂ ਇੱਥੇ। ਮੈਂ ਤੁਹਾਨੂੰ ਕੱਲੀ ਕੱਲੀ ਦਾ ਗੱਲ ਦੱਸੂੰਗਾ ਤੇ ਕੱਲੀ ਕੱਲੀ ਗੱਲ ਦੇ ਉੱਤੇ ਬੋਰਡ ਦਾ ਕੱਲਾ ਕੱਲਾ ਰਿਪਲਾਈ ਤੁਹਾਨੂੰ ਦੱਸ ਦੂੰਗਾ, ਠੀਕ ਹੈ। ਮੋਟੀ ਗੱਲ ਇਹ ਨਿਕਲ ਕੇ ਆਂਦੀ ਹੈ, ਮੋਟੀ ਗੱਲ ਕਿ ਭਾਈ ਜਿਹੜਾ ਪੇ ਸਕੇਲ ਵਾਲਾ ਮੁੱਦਾ ਹੈ, ਠੀਕ ਹੈ ਜੀ, ਪੇ ਸਕੇਲ ਵਾਲਾ ਜੋ ਮੁੱਦਾ ਹੈ ਉਹਨਾਂ ਨੇ ਰੂਲ ਅਮੈਂਡ ਕਰਨੇ ਆ, ਤੁਹਾਨੂੰ ਪਤਾ ਹੈ, ਠੀਕ ਹੈ ਜੀ, ਉਹਦੇ ਕਰਕੇ ਪ੍ਰੋਸੈਸ ਅੜਿਆ ਹੋਇਆ ਹੈ, ਅਜਿਹਾ ਬੋਰਡ ਨੇ ਸਾਨੂੰ ਕਿਹਾ। ਫਿਰ ਵੀ ਮੈਂ ਤੁਹਾਨੂੰ ਇੱਕ ਇੱਕ ਗੱਲ ਦੱਸ ਦਿੰਦਾ ਕਿਹੜੀ ਕਿਹੜੀ ਗੱਲ ਤੇ ਉਹਨਾਂ ਨੇ ਕੀ ਕੀ ਬੋਲਿਆ ਹੈ। ਜਿਵੇਂ ਸਭ ਤੋਂ ਪਹਿਲਾਂ ਗੱਲ ਕਰੀ ਹੈ ਭਾਈ ਕਲਰਕ ਵਾਲੀ, ਵੀ ਉਹਨਾਂ ਦਾ ਪੇਪਰ ਹੋ ਗਿਆ, ਟਾਈਪਿੰਗ ਟੈਸਟ ਕਦੋਂ ਲਾਉਂਗੇ, ਠੀਕ ਹੈ। ਤਾਂ ਉਹਨਾਂ ਨੇ ਗੱਲ ਕਹੀ ਹੈ ਕਿ ਜਿੰਨੇ ਵੀ ਡਿਪਾਰਟਮੈਂਟ ਹੈਗੇ ਆ ਉਹਨਾਂ ਤੋਂ ਪਰਮਿਸ਼ਨਾਂ ਆਣੀ ਹੈ, ਲਗਭਗ 45 ਡਿਪਾਰਟਮੈਂਟਾਂ ਤੋਂ ਪਰਮਿਸ਼ਨਾਂ ਆਣੀ ਸੀਗੀ, ਕੁਛਾਂ ਦੀ ਹਾਲੇ ਪੈਂਡਿੰਗ ਹੈ, 15 ਕੁ ਦਾ ਉਹਨੇ ਇੱਕ ਆਈਡੀਆ ਦਿਆ ਕਿ ਇਹਨਾਂ ਤੋਂ ਪਰਮਿਸ਼ਨ ਪੈਂਡਿੰਗ ਹੈ, ਜਦੋਂ ਉਹ ਆ ਜਾਏਗੀ ਤਾਂ ਟਾਈਪਿੰਗ ਟੈਸਟ ਹੋ ਜਾਏਗਾ। ਹੁਣ ਨੂੰ 15 ਦਿਨਾਂ ਬਾਅਦ ਹੋ ਜਾਏ, ਹੁਣ ਨੂੰ 2 ਮਹੀਨੇ ਨਾ ਹੋਏ 3 ਮਹੀਨੇ ਲੱਗ ਜਾਣ, ਪਰਮਿਸ਼ਨਾਂ ਦੇ ਉੱਤੇ ਹੈ। ਤੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਬੋਰਡ ਨੂੰ ਕੀ ਕਿਹਾ, ਬੋਰਡ ਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਡਿਪਾਰਟਮੈਂਟਾਂ ਤੋਂ ਕਹੋ ਵੀ ਪਰਮਿਸ਼ਨ ਦੇਣਗੇ ਜੋ ਵੀ ਹੈ, ਕਹਿੰਦੇ ਆਪਾਂ ਕਈ ਵਾਰ ਲੈਟਰ ਭੇਜ ਚੁੱਕੇ ਆ, ਇਹ ਪ੍ਰੋਸੈਸ ਚੱਲ ਰਿਹਾ ਹੈ, ਆਪੇ ਸਿਰਾ ਹੋ ਜਾਊਗਾ, ਹੌਲੀ ਹੌਲੀ ਕਰਕੇ ਪਰਮਿਸ਼ਨਾਂ ਆ ਰਹੀਆਂ। ਤਾਂ ਬਈ ਤੁਸੀਂ ਆਪਣੀ ਟਾਈਪਿੰਗ ਕਰਦੇ ਰਹੋ, ਟਾਈਪਿੰਗ ਤੁਹਾਡੀ 2 ਮਹੀਨੇ ਤੱਕ ਜਿੱਥੋਂ ਤੱਕ ਆਈਡੀਆ ਹੈ, ਬੋਰਡ ਨੇ ਇੱਕ ਰਫ ਜਿਹਾ ਆਈਡੀਆ ਦਿਆ ਵੀ ਹੋ ਜਾਏਗਾ, ਕੋਈ ਫਿਕਸ ਡੇਟ ਉਹਨਾਂ ਨੇ ਨਹੀਂ ਦਈ ਹੈ, ਕਹਿੰਦੇ ਪਰਮਿਸ਼ਨ ਆਂਦੇ ਹੀ ਕੰਮ ਹੋ ਜਾਏਗਾ। ਦੂਜਾ ਜੇਲ੍ਹ ਵਾਰਡਰ ਵਾਲਾ ਵੀ ਲਿਖਤੀ ਪੇਪਰ ਹੋ ਗਿਆ, ਫਿਜ਼ੀਕਲ ਦੀ ਡੇਟ ਕਿਉਂ ਨਹੀਂ ਦੇ ਰਹੇ? ਕਹਿੰਦੇ ਬਈ ਫਿਜ਼ੀਕਲ ਦਾ ਇਸ ਤਰ੍ਹਾਂ ਹੈ, ਗਰਮੀਆਂ ਦੇ ਵਿੱਚ ਫਿਜ਼ੀਕਲ ਨਹੀਂ ਲੈ ਸਕਦੇ, ਹੁਣ ਗਰਮੀਆਂ ਚੱਲ ਗਈ। ਕਹਿੰਦੇ ਪਿਛਲੀ ਵਾਰ ਜਦੋਂ ਫਿਜ਼ੀਕਲ ਹੋਇਆ ਸੀਗਾ ਗਰਮੀਆਂ ਤੇ, ਉਹਨਾਂ ਨੇ ਕਿਹਾ ਵੀ ਕਾਫੀ ਸਾਰੇ ਬੱਚੇ ਬੇਹੋਸ਼ ਹੋਏ ਹੈ, ਹਸਪੀਟਲਾਂ 'ਚ ਚੱਕ ਚੱਕ ਕੇ ਲੈ ਕੇ ਗਏ ਹੈ, ਅਜਿਹਾ ਉਹਨਾਂ ਨੇ ਕਿਹਾ, ਠੀਕ ਹੈ। ਤੇ ਇਸ ਵਾਰ ਆਪਾਂ ਗਰਮੀਆਂ 'ਚ ਨਹੀਂ ਲੈਂਦੇ, ਜੂਨ ਜੁਲਾਈ ਤੇ ਤਾਂ ਬਿਲਕੁਲ ਵੀ ਨਹੀਂ ਹੋਏਗਾ। ਉਸ ਤੋਂ ਬਾਅਦ ਜਦੋਂ ਬਰਸਾਤਾਂ ਦਾ ਸੀਜ਼ਨ ਆਏਗਾ, ਮੌਨਸੂਨ ਜਾਂ ਥੋੜੀ ਗਰਮੀ ਘਟੇਗੀ, ਉਸ ਟਾਈਮ ਸ਼ੁਰੂ ਹੋਏਗਾ ਤੁਹਾਡਾ ਫਿਜ਼ੀਕਲ। ਤਾਂ ਤੁਹਾਡੇ ਕੋਲ ਫਿਜ਼ੀਕਲ ਦੇ ਲਈ ਵੀ ਮੰਨ ਕੇ ਚਲੋ 2-3 ਮਹੀਨੇ ਹੈਗੇ, ਠੀਕ ਹੈ। ਫਿਰ ਤੀਜੀ ਗੱਲ ਭਾਈ, ਜਿਹੜਾ ਨਕਲ ਚੱਲਦੀ ਹੈ ਪੇਪਰਾਂ ਦੇ ਵਿੱਚ, ਪੇਪਰ ਲੀਕ ਹੁੰਦੇ ਆ, ਉਹਦਾ ਕਿਆ ਸੋਲੂਸ਼ਨ ਹੈ? ਤਾਂ ਬਈ ਨੋਰਮਲ ਜੀ ਗੱਲ ਹੈ, ਉਹਨਾਂ ਨੇ ਇਸ ਨੂੰ ਹੱਸ ਕੇ ਟਾਲਤਾ, ਕਹਿੰਦੇ ਅਜਿਹਾ ਕੁਝ ਨਹੀਂ ਹੁੰਦਾ। ਫਿਰ ਜਦੋਂ ਥੋੜਾ ਜਿਹਾ ਸੀਰੀਅਸ ਹੋ ਕੇ ਪੁੱਛਿਆ ਕਿ ਅਜਿਹਾ ਕਿਉਂ ਨਹੀਂ ਹੁੰਦਾ, ਤੁਹਾਨੂੰ ਪ੍ਰੂਫ ਦੇ ਕੇ ਗਏ ਆ ਪਹਿਲਾਂ, ਸਾਰੇ ਪੰਜਾਬ ਨੂੰ ਪਤਾ ਹੈ, ਤੁਸੀਂ ਅੱਖਾਂ ਬੰਦ ਕਰਕੇ ਕਿਉਂ ਬੈਠੇ ਹੋ? ਕਹਿੰਦੇ ਨਹੀਂ, ਆਪਾਂ ਨੂੰ ਪਤਾ ਹੈ, we are working on it। ਅਜਿਹਾ ਉਹਨਾਂ ਨੇ ਕਿਹਾ ਵੀ ਹਲੇ ਇਹਦਾ ਰਿਜ਼ਲਟ ਤਾਂ ਨਹੀਂ ਨਾ ਆਪਾਂ ਨੇ ਕੱਢਿਆ, ਵੀ ਆਪਾਂ ਇਹਦੇ ਤੇ ਵਰਕ ਕਰ ਰਹੇ ਹਾਂ। ਹੁਣ ਉਹ ਤੁਹਾਨੂੰ ਵੀ ਪਤਾ ਕਿ ਵਰਕ ਕਿਸ ਤਰ੍ਹਾਂ ਦਾ ਹੋਣਾ, ਜੋ ਵੀ ਹੈ ਵਰਕ ਕਰ ਰਹੇ ਆ ਜਾਂ ਨਹੀਂ ਕਰ ਰਹੇ, ਪਰ ਰਿਪਲਾਈ ਉਹਨਾਂ ਦਾ ਇਹੀ ਸੀਗਾ, ਠੀਕ ਹੈ। ਫਿਰ ਹੈ ਜੀ ਪ੍ਰਦੂਸ਼ਣ ਬੋਰਡ ਦਾ ਸਟੈਨੋ ਵਾਲਾ ਜਿਹੜਾ ਮੁੱਦਾ ਸੀਗਾ, ਉਹਦੇ ਤੇ ਉਹਨਾਂ ਨੇ ਸਿੰਪਲ ਜੀ ਗੱਲ ਕਹੀ ਹੈ ਕਿ ਭਾਈ ਰੂਲ ਅਮੈਂਡ ਹੋਣ ਦੀ ਜੋ ਹੈ ਉਸ ਕਰਕੇ ਦੇਰੀ ਹੋ ਰਹੀ ਹੈ, ਪੇ ਸਕੇਲ ਵਾਲਾ ਮੁੱਦਾ ਹੈ। ਖਜ਼ਾਨਾ ਅਫਸਰ, ਉਹ ਪੇਪਰ ਹਾਲੇ ਤੱਕ ਨਹੀਂ ਹੋਇਆ, ਉਹੀ ਹੈ ਜੀ ਰੂਲ ਅਮੈਂਡ ਵਾਲਾ ਮੁੱਦਾ ਹੈਗਾ ਆ। ਕਹਿੰਦੇ ਪੇ ਸਕੇਲ ਵਾਲਾ ਮੁੱਦਾ ਹੈ, ਰੂਲ ਅਮੈਂਡ ਹੋ ਕੇ ਆਣਗੇ ਫਿਰ ਉਸ ਹਿਸਾਬ ਨਾਲ ਹੈ। CCDO, ਉਹ ਕਹਿੰਦੇ ਆ ਵੀ ਕੋਈ ਗੱਲ ਨਹੀਂ, ਵੇਟਿੰਗ ਲਿਸਟ ਆ ਜਾਏਗੀ, ਕਿਉਂ ਟੈਨਸ਼ਨ ਲੈ ਰਹੇ ਹੋ, ਪੇਪਰ ਹੋਇਆ, ਰਿਜ਼ਲਟ ਵੀ ਆਇਆ ਤਾਂ ਵੇਟਿੰਗ ਲਿਸਟ ਵੀ ਆ ਜਾਏਗੀ, ਉਹ ਸਾਰਾ ਜੋ ਵੀ ਹੈ, ਹਨਾ। ਤਾਂ ਉਹਨੇ ਕਿਹਾ ਵੀ ਜਲਦੀ ਇਹਨੂੰ ਕਰੋ ਜਲਦੀ, ਹਨਾ, ਇਹ ਤਾਂ ਕੋਈ ਜ਼ਿਆਦਾ ਔਖਾ ਕੰਮ ਨਹੀਂ, ਇਹਦੇ ਤਾਂ ਰੂਲ ਅਮੈਂਡ ਕੋਈ ਪ੍ਰੋਸੈਸ ਨਹੀਂ ਹੈਗਾ ਤੁਹਾਡਾ, ਕੱਢੋ। ਕਹਿੰਦੇ ਚਲੋ ਕੋਈ ਗੱਲ ਨਹੀਂ, ਤੁਸੀਂ ਥੋੜਾ ਜਿਹਾ ਵੇਟ ਕਰ ਲਓ, ਆਪਾਂ ਕਰ ਦਾਂਗੇ। ਫਿਰ ਵੀ ਇੱਕ ਆਪਾਂ ਨੇ ਜ਼ੋਰ ਜਿਹਾ ਪਾ ਕੇ ਪੁੱਛਿਆ ਵੀ ਕਰੋ ਇਹਨੂੰ, ਕਦੋਂ ਤੱਕ ਕਰ ਸਕਦੇ ਹੋ, ਕੁਛ ਤਾਂ ਸਾਨੂੰ ਇਹਨਾਂ 'ਚ ਕੁਛ ਤਾਂ ਸਿਰਾ ਲਾਓ, ਕੋਈ ਤਾਂ ਗੱਲ ਸਿਰਾ ਚੜਾਓ। ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਅਗਲੇ ਹਫਤੇ ਵੀ ਆਪਾਂ ਕਰ ਦਾਂਗੇ। ਚਲ ਫਿਰ ਆਪਾਂ ਮੰਨ ਸਕਦੇ ਹਾਂ ਵੀ ਚਲੋ ਅੱਜ ਦੀ ਮੀਟਿੰਗ ਦਾ ਕੁਛ ਇਹ ਤਾਂ ਕੁਛ ਪੋਜ਼ਿਟਿਵ ਹੋਇਆ ਕਿ ਸ਼ਾਇਦ ਤੁਹਾਨੂੰ ਨੈਕਸਟ ਵੀਕ ਇੱਕ ਅਪਰੋਕਸ ਆਈਡੀਆ ਵੀ 7-8 ਦਿਨਾਂ ਤੱਕ, ਚਲੋ ਜ਼ਿਆਦਾ ਤੋਂ ਜ਼ਿਆਦਾ 10 ਦਿਨ ਤੱਕ ਤੁਹਾਨੂੰ ਸ਼ਾਇਦ CCDO ਦਾ ਜੋ ਹੈ ਦੇਖਣ ਨੂੰ ਮਿਲ ਜਾਏ ਨਾ। ਤਾਂ ਹਾਂ, ਉਹੀ ਹੈ ਵੀ 1-1.5 ਘੰਟਾ ਮੀਟਿੰਗ ਚੱਲੀ ਹੈ, ਚਲੋ ਉਸ 1-1.5 ਘੰਟੇ ਚੋਂ ਆਪਾਂ ਨੂੰ ਕੁਛ ਤਾਂ ਪੋਜ਼ਿਟਿਵ ਦੇਖਣ ਨੂੰ ਮਿਲਿਆ, ਠੀਕ ਹੈ। ਤੇ ਇਹ ਸਾਰੀ ਗੱਲਾਂ ਹੋਈਆਂ ਤੇ ਬਾਕੀ ਹੋਰ ਵੀ ਸਟੂਡੈਂਟ ਪਹੁੰਚਦੇ ਤਾਂ ਉਹਨਾਂ ਦੇ ਵੀ ਮੁੱਦੇ ਇੱਥੇ ਐਡ ਕਰਨੇ ਸੀਗੇ ਨਾਲੇ ਕਾਫੀ। ਮਤਲਬ ਠੀਕ ਹੈ, ਅੱਜ ਦੀ ਮੀਟਿੰਗ ਦਾ ਬਹੁਤ ਵਧੀਆ ਹੈ, ਬਹੁਤ ਪੋਲਾਈਟਲੀ ਉਹਨਾਂ ਨੇ ਗੱਲ ਕਰੀ ਹੈ। ਸਾਨੂੰ ਤਾਂ ਬਲਕਿ ਉਮੀਦ ਵੀ ਨਹੀਂ ਸੀਗੀ ਕਿ 10-12 ਬੱਚਿਆਂ ਨੂੰ ਦੇਖ ਕੇ ਉਹ ਕੀ ਪਤਾ ਕਿਹੋ ਜਿਹਾ ਰਿਸਪੌਂਸ ਕਰਦੇ, ਪਹਿਲਾਂ ਹੀ ਉਹ ਤੱਕ ਤੰਗ ਹੋਏ ਪਏ ਆ। ਬਾਕੀ ਬਈ ਗੱਲ ਇਹੀ ਹੈ, ਪ੍ਰੈਸ਼ਰ ਦਾ ਹੈ ਸਾਰਾ ਖੇਲ। ਤੁਸੀਂ ਜਿੰਨਾ ਜ਼ਿਆਦਾ ਪ੍ਰੈਸ਼ਰ ਕ੍ਰੀਏਟ ਕਰ ਪਾਓਗੇ, ਉਨਾ ਜਲਦੀ ਕੰਮ ਬੋਰਡ ਕਰਨਗੇ। ਬਾਕੀ ਜੇ ਉਹਨਾਂ ਨੇ ਇੱਕ ਹਿੰਟ ਵੀ ਦਿਆ ਕਿ ਸਾਡੇ ਤੇ ਪ੍ਰੈਸ਼ਰ ਬਣਾਉਣ ਤੋਂ ਅੱਛਾ ਜੇ ਤੁਸੀਂ ਸਰਕਾਰ ਤੇ ਪ੍ਰੈਸ਼ਰ ਬਣਾਓ ਤਾਂ ਜ਼ਿਆਦਾ ਵਧੀਆ ਹੈ, ਠੀਕ ਹੈ। ਹੁਣ ਕਈ ਸਟੂਡੈਂਟ ਕਹਿਣਗੇ ਸਰ Punjab Police ਵਾਲਾ ਜਿਹੜਾ ਮੁੱਦਾ ਹੈ, ਹਨਾ। ਅੱਛਾ, ਇੱਕ ਹੋਰ ਗੱਲ, ਇਹਨਾਂ ਨੂੰ ਨਵੀਂ ਭਰਤੀ ਬਾਰੇ ਪੁੱਛਿਆ ਕਿ ਭਾਈ ਨਵਾਂ ਪਟਵਾਰੀ ਦਾ ਦੱਸੋ ਵੀ ਸੱਚੀ ਆਏਗੀ ਜਾਂ ਕਦੋਂ ਤੱਕ ਆਏਗੀ, ਕਿਆ ਹਿਸਾਬ ਹੈ, ਕਿਆ ਪੋਸਟਾਂ ਵਧਣਗੀਆਂ। ਤਾਂ ਉਹਨਾਂ ਨੇ ਪੋਸਟ ਵਧਣ ਦਾ ਵੀ ਇੱਕ ਆਈਡੀਆ ਦਿਆ, ਹਿੰਟ ਦਿਆ ਕਿ ਸ਼ਾਇਦ ਵਧੇਗੀ। ਪਟਵਾਰੀ ਤੋਂ ਇਲਾਵਾ ਵੀ ਹੋਰ ਪੋਸਟਾਂ ਆਉਣਗੀਆਂ। ਕਹਿੰਦੇ ਬੱਚਿਆਂ ਨੂੰ ਕਿਹਾ ਵੀ ਤੁਸੀਂ ਤਿਆਰੀ ਕਰਕੇ ਰੱਖੋ, ਪੋਸਟਾਂ ਬਹੁਤ ਆਉਣਗੀਆਂ। ਇਹ ਉਹਨਾਂ ਨੇ ਗੱਲ ਅਸੈਪਟ ਕਰੀ ਹੈ, ਕਿਹਾ ਕਿ ਹਾਂ ਪੋਸਟਾਂ ਬਹੁਤ ਆਉਣਗੀਆਂ, ਪਟਵਾਰੀ ਦੀ ਵੀ ਆਉਣਗੀ, ਤਾਂ ਭਾਈ ਆਪਣੀ ਤਿਆਰੀ ਕਰਦੇ ਰਹੋ, ਠੀਕ ਹੈ। ਇਹ ਬਹੁਤ ਜ਼ਰੂਰੀ ਹੈ। ਇਹਨਾਂ ਕੰਮਾਂ 'ਚ ਲੱਗ ਕੇ ਟੈਲੀਗ੍ਰਾਮ ਤੇ ਕਦੇ ਇਹ ਕਦੇ ਉਹ, ਇਦਾਂ ਦੇ ਪੰਗਿਆਂ 'ਚ ਨਾ ਪਾਓ, ਠੀਕ ਹੈ, ਠੀਕ ਹੈ, ਓਕੇ। ਤਾਂ ਪਟਵਾਰੀ ਦੀ ਤਿਆਰੀ ਕਰੋ।
ਜਿੱਦਾਂ ਵੀ ਤੁਸੀਂ ਤਿਆਰੀ ਕਰਦੇ ਹੋ, ਸਾਡੇ ਤੋਂ ਤਿਆਰੀ ਕਰਦੇ ਹੋ, ਕਿਸੇ ਹੋਰ ਜਗ੍ਹਾ ਤਿਆਰੀ ਕਰਦੇ ਹੋ, ਪਰ ਆਪਣੀ ਤਿਆਰੀ ਨੂੰ ਕੰਟੀਨਿਊ ਰੱਖੋ, ਠੀਕ ਹੈ। ਸਾਡਾ ਵੀ ਬੈਚ ਚੱਲਦਾ ਹੈ, ਸਾਡਾ ਬੈਚ ਲੈ ਸਕਦੇ ਹੋ ਤੁਸੀਂ, ਸਿਲੈਕਸ਼ਨ ਬੈਚ ਹੈ, ਉੱਥੇ ਪਟਵਾਰੀ ਦੀ ਆਪਣੀ ਤਿਆਰੀ ਨੂੰ ਕੰਟੀਨਿਊ ਕਰ ਸਕਦੇ ਹੋ, ਠੀਕ ਹੈ, ਓਕੇ। ਬਾਕੀ ਪਟਵਾਰੀ ਦੀ ਤਿਆਰੀ ਕਿੱਦਾਂ ਕਰਨੀ ਹੈ ਬਿਲਕੁਲ ਬੇਸਿਕ ਤੋਂ, ਜ਼ੀਰੋ ਤੋਂ, ਉਹ ਮੈਂ ਤੁਹਾਨੂੰ ਇੱਕ ਅਲੱਗ ਕਿਸੇ ਵੀਡੀਓ 'ਚ ਦੱਸ ਦੂੰ। ਫਿਰ ਆਪਾਂ ਗੱਲ ਕਰਦੇ ਹਾਂ ਭਈ ਆਪਣਾ Punjab Police ਕਾਂਸਟੇਬਲ ਵਾਲੀ, ਠੀਕ ਹੈ। Punjab Police ਕਾਂਸਟੇਬਲ ਦੀ ਰਿਜ਼ਲਟ ਦੀ ਉਹ ਇੱਕ ਅਲੱਗ ਮੈਟਰ ਹੈ, ਕਿਉਂਕਿ ਉਹ ਬੋਰਡ ਦੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ, ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਇੱਕ ਸਭ ਤੋਂ ਮੇਨ ਇਸ਼ੂ ਕੀ ਹੈ, ਸਭ ਤੋਂ ਵੱਡਾ ਇਸ਼ੂ ਹੈ Punjab Police ਸਬ ਇੰਸਪੈਕਟਰ ਦੀ ਭਰਤੀ ਦਾ, ਸਬ ਇੰਸਪੈਕਟਰ Punjab Police, ਠੀਕ ਹੈ, ਤੇ ਇੱਕ ਓਵਰ ਏਜ ਵਾਲਾ ਜੋ ਮੈਟਰ ਹੈ, ਆ ਦੋ ਮੈਟਰ ਹੈਗੇ ਆ, ਇਹਦੇ ਤੇ ਆਪਾਂ ਜ਼ਰੂਰ ਬੋਲਾਂਗੇ, ਜ਼ਰੂਰ ਇੱਕ ਵਰਕ ਕਰਾਂਗੇ। ਪਰ ਇੱਕ ਗੱਲ ਧਿਆਨ ਨਾਲ ਸੁਣੋ ਥੋੜ੍ਹਾ, ਠੀਕ ਹੈ। ਜਦੋਂ ਸਟੂਡੈਂਟਸ ਨੂੰ ਇਕੱਠੇ ਹੋਣ ਲਈ ਕਿਹਾ ਜਾਂਦਾ ਹੈ, ਉਹ ਇਕੱਠੇ ਹੁੰਦੇ ਨਹੀਂ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਬੁਢਲਾਡਾ ਹੈਗੀ ਹੈ ਜਗ੍ਹਾ, ਠੀਕ ਹੈ, ਉੱਥੇ ਇੱਕ ਆਪਣਾ ਸਟੂਡੈਂਟ ਲਾ ਲਓ ਜਾਂ ਦੋਸਤ ਲਗਾ ਲਓ, ਠੀਕ ਹੈ, ਸੁਖਵੀਰ ਹੈ ਨਾਮ। ਉਹਨੇ ਆਪਣੇ ਏਰੀਏ ਦੇ ਸਾਰੇ ਸਟੂਡੈਂਟ ਦਾ ਇਕੱਠਾ ਕਰਕੇ ਕਿਹਾ ਵੀ ਆਪਾਂ ਓਵਰ ਏਜ ਵਾਲੇ ਮੁੱਦੇ ਤੇ ਐਮਐਲਏ ਨੂੰ ਮਿਲਣ ਜਾਵਾਂਗੇ। ਉਹਦੇ ਗਰੁੱਪ ਦੇ ਵਿੱਚ 90 ਸਟੂਡੈਂਟ ਜੁੜ ਗਏ, ਠੀਕ ਹੈ। 90 ਸਟੂਡੈਂਟਸ ਨੇ ਸਲਾਹ ਬਣਾਈ ਕਿ ਭਾਈ ਆਪਾਂ ਆਪਣੇ ਐਮਐਲਏ ਨੂੰ ਜਾ ਕੇ ਮਿਲਾਂਗੇ ਬੁਢਲਾਡੇ ਦੇ ਨੂੰ ਤੇ ਉਹਨੂੰ ਆਪਾਂ ਮੰਗ ਪੱਤਰ ਦੇਵਾਂਗੇ। ਜਿੱਦਾਂ ਆਪਾਂ ਪਹਿਲਾਂ ਡਿਸਕਸ ਕਰੀ ਸੀਗੀ ਸਾਰਿਆਂ ਨੇ ਕਿ ਆਪਣੇ ਆਪਣੇ ਏਰੀਏ ਤੇ ਜਾ ਕੇ ਆਪਣੇ ਆਪਣੇ ਐਮਐਲਏ ਨੂੰ ਜਾਂ ਆਪੋਜੀਸ਼ਨ ਵਾਲੇ ਬੰਦਿਆਂ ਨੂੰ ਲੈਟਰ ਦੇਵਾਂਗੇ। ਤਾਂ ਭਾਈ ਉਸਨੇ, ਸੁਖਵੀਰ ਨੇ ਸ਼ੁਰੂਆਤ ਕਰੀ ਹੈ, ਹਨਾ। 90 ਬੱਚੇ ਉਹਦੇ ਨਾਲ ਗਰੁੱਪ 'ਚ ਜੁੜੇ ਸੀਗੇ। ਪਰ ਸਭ ਤੋਂ ਮਾੜੀ ਗੱਲ ਪਤਾ ਕੀ ਹੈ? ਉਸ ਬੰਦੇ ਨੇ ਟਾਈਮ ਲਿਆ, ਜਾਣ ਦੀ ਡੇਟ ਫਿਕਸ ਕਰੀ ਹੈ, ਜਦੋਂ ਜਾਣ ਦੀ ਵਾਰੀ ਆਈ ਮੌਕੇ ਤੇ ਕੋਈ ਨਹੀਂ ਹੋਇਆ। ਫਿਰ ਤੁਸੀਂ ਕਹਿੰਦੇ ਹੋ ਵੀ ਸਾਡੀ ਕੋਈ ਗੱਲ ਨਹੀਂ ਸੁਣਦਾ ਹੈ। 90 ਸਟੂਡੈਂਟਾਂ ਦੇ ਵਿੱਚੋਂ ਜ਼ੋਰ ਲਾ ਕੇ ਉਹਦੇ ਨਾਲ 2-4 ਹੋਣੇ। ਉਹ ਤਾਂ ਵਧੀਆ ਅਗਲੇ ਨੇ ਆਪਣੇ ਭਾਈਚਾਰਾ ਇਕੱਠਾ ਕਰਿਆ, ਆਪਣੇ ਪਿੰਡ ਦੇ ਜਵਾਕ ਇਕੱਠੇ ਕਰੇ, ਉਹਨਾਂ ਨੂੰ ਲੈ ਕੇ ਐਮਐਲਏ ਤੇ ਗਿਆ, ਲੈਟਰ ਦੇ ਕੇ ਆਇਆ। ਤੁਸੀਂ ਕੀ ਕਰ ਰਹੇ ਹੋ, ਤੁਸੀਂ ਆਪ ਦੇਖ ਲਓ। ਫਿਰ ਤੁਸੀਂ ਕਹਿੰਦੇ ਹੋ ਸਰ ASI ਦੀ ਓਵਰੇਜ ਦਾ ਮੁੱਦਾ ਚੱਕ ਲਓ, ਐਸਆਈ ਦੀ ਭਰਤੀ ਨਹੀਂ ਆ ਰਹੀ, ਇਹਦੀ ਥਾਂ ਤੇ ASI ਕਰਤੀ। ਤੁਸੀਂ ਆਪ ਕੀ ਕਰ ਰਹੇ ਹੋ? ਟੀਚਰ ਕਦੋਂ ਤੱਕ ਤੁਹਾਡੇ ਨਾਲ ਖੜਨਗੇ ਬਈ? ਟੀਚਰ, ਦੋ ਟੀਚਰ ਆ ਜਾਣਗੇ, ਚਾਰ ਟੀਚਰ ਆਣ ਜਾਣਗੇ, ਪਰ ਬਈ ਜਦੋਂ ਸਟੂਡੈਂਟ ਹੀ ਨਹੀਂ ਆਏਗਾ ਤਾਂ ਕਿਸ ਤਰ੍ਹਾਂ ਇੰਪ੍ਰੈਸ਼ਨ ਬਣੇਗਾ, ਕਿਸ ਤਰ੍ਹਾਂ ਪ੍ਰੈਸ਼ਰ ਕ੍ਰੀਏਟ ਹੋਏਗਾ? ਮੁੱਦਾ ਤਾਂ ਤੁਹਾਡਾ ਹੈ, ਤੁਹਾਨੂੰ ਹੀ ਤਾਂ ਨਿਕਲਣਾ ਪੈਣਾ ਘਰੋਂ। ਇਕੱਲੇ ਟੈਲੀਗ੍ਰਾਮ ਤੇ ਸ਼ੇਰ ਬਣੀ ਜਾਂਦੇ ਹੋ ਸੋਸ਼ਲ ਮੀਡੀਆ ਦੇ ਉੱਤੇ, ਉਹਦਾ ਕੀ ਫਾਇਦਾ ਹੈ, ਹਨਾ? ਸੁਖਦੀਪ ਹੈ, ਹਾਂ ਸੁਖਦੀਪ ਹੈ ਬੁਢਲਾਡੇ ਤੋਂ, ਸੁਖਦੀਪ ਹੈ ਬਾਈ, ਠੀਕ ਹੈ, ਓਕੇ। ਤਾਂ ਗੱਲ ਇਹੀ ਹੈ ਕਿ ਭਾਈ ਜੇ ਕੋਈ ਆਪਣਾ ਮੁੱਦਾ ਹੱਲ ਕਰਾਉਣਾ ਹੈ ਤਾਂ ਤੁਹਾਨੂੰ ਅੱਗੇ ਆਉਣਾ ਪਏਗਾ, ਠੀਕ ਹੈ। ਬਾਕੀ ਬਹੁਤ ਧੰਨਵਾਦ ਇਹਨਾਂ ਸਟੂਡੈਂਟਸ ਦਾ, ਓਕੇ, ਠੀਕ ਹੈ। ਆਹੀ ਅੱਜ ਦਾ ਸਾਰਾ ਨਿਚੋੜ ਸੀਗਾ, ਓਕੇ। ਤੇ ਹੁਣ ਇੱਕ ਗੱਲ ਹੋਰ ਸੁਣ ਲਓ, ਟੈਲੀਗ੍ਰਾਮ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਰਿਪਲਾਈ ਨਹੀਂ ਆਏਗਾ ਤੁਹਾਨੂੰ ਭਾਈ। ਗੱਲ ਕਰਨੀ ਹੈ, ਆ ਨੰਬਰ ਹੈਗੇ ਆ, ਕਿਤੇ ਵੀ ਧਰਨਾ ਲਾਣਾ ਹੈ, ਕੁਝ ਵੀ ਹੈ ਯਾਰ, ਜੋ ਵੀ ਤੁਹਾਨੂੰ ਸਮੱਸਿਆ ਹੈ, ਟੈਲੀਗ੍ਰਾਮ ਤੇ ਕੋਈ ਰਿਪਲਾਈ ਨਹੀਂ ਹੈ। ਆ ਨੰਬਰ ਹੈਗੇ ਆ ਦੋ, ਕਾਲ ਕਰ ਲਓ, WhatsApp ਕਰ ਲਓ। ਟੈਲੀਗ੍ਰਾਮ ਤੇ ਅੱਜ ਸਾਰਿਆਂ ਨਾਲ ਤੁਹਾਡੀ ਜਿਨ੍ਹਾਂ ਨਾਲ ਵੀ ਚੈਟ ਹੋਈ ਹੋਈ ਸੀਗੀ, ਸਾਰੀ ਡਿਲੀਟ ਕਰਤੀ ਤੁਸੀਂ ਹੈ। ਸਟੂਡੈਂਟਸ ਨੂੰ ਸਿਰਫ ਤੰਗ ਹੀ ਕਰਨਾ ਹੁੰਦਾ। ਤਾਂ ਅਦੋਂ ਨੰਬਰ ਹੈ, WhatsApp ਕਰੋ। ਓਕੇ, ਠੀਕ ਹੈ, ਬਾਏ ਬਾਏ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਭਾਈ, ਠੀਕ ਹੈ।